ਪੌੜੀ ਛੇਵੀਂ, ਲੱਖ ਚੌਰਾਸੀ ਜੂਨ ਵਿੱਚ ਮਾਨਸ ਜਨਮ ਦੁਰਲੰਭ ਉਪਾਇਆ। ਹੁਣ ਸੰਗਤ ਦਾ ਫਲ ਦੱਸਦੇ ਆ ਵੀ ਸੰਗਤ ਦਾ ਫਲ ਕੀ ਹੁੰਦਾ, ਵੀ ਸਾਧ ਸੰਗਤ ਕਰਨੀ ਕਿਉਂ ਜ਼ਰੂਰੀ ਹੈ। ਗੁਰਬਾਣੀ ਦੇ ਵਿੱਚ ਵਾਰ-ਵਾਰ ਸਾਨੂੰ ਸੰਗਤ ਕਰਨ ਵਾਸਤੇ ਕਿਉਂ ਕਿਹਾ ਗਿਆ ਤੇ ਮਨੁੱਖਾ ਜਨਮ ਦੀ ਉੱਤਮਤਾ ਕੀ ਹੈ। ਇੱਥੇ ਭਾਈ ਸਾਹਿਬ ਕਹਿੰਦੇ ਜਿਹੜਾ ਚੁਰਾਸੀ ਲੱਖ ਜੂਨਾਂ ਨੇ ਨਾ, ਪਿੱਛੇ ਵੀ ਆਪਾਂ ਜ਼ਿਕਰ ਕਰਕੇ ਆਏ ਆ ਕਿ ਉਸ ਵਾਹਿਗੁਰੂ ਪ੍ਰਮਾਤਮਾ ਨੇ ਚੁਰਾਸੀ ਲੱਖ ਜੂਨਾਂ ਬਣਾਈਆਂ ਤੇ ਇੱਕ ਇੱਕ ਜੂਨ ਦੇ ਵਿੱਚ ਲੱਖਾਂ ਹੀ ਅਗਣਤ ਜੀਵ ਪੈਦਾ ਕਰ ਦਿੱਤੇ। ਪਰ ਕਹਿੰਦੇ ਉਹਨਾਂ ਸਾਰੀਆਂ ਜੂਨਾਂ ਦੇ ਵਿੱਚੋਂ ਮਾਨਸ ਜਨਮ ਦੁਰਲੰਭ ਉਪਾਇਆ। ਉਹਨਾਂ ਸਾਰੀਆਂ ਜੂਨਾਂ ਦੇ ਵਿੱਚੋਂ ਦੁਰਲੱਭ ਕਿਹੜੀ ਚੀਜ਼ ਹੈ? ਉਹ ਹੈ ਮਾਨਸ ਜਨਮ, ਮਨੁੱਖਾ ਜਨਮ ਪ੍ਰਾਪਤ ਹੋ ਜਾਣਾ। ਬੜੀਆਂ ਜੂਨਾਂ ਨੇ, ਟੇਢੀਆਂ ਮੇਢੀਆਂ ਜੂਨਾਂ ਚੋਂ ਲੰਘ ਕਰਕੇ ਫਿਰ ਕਿਤੇ ਜਾ ਕੇ ਮਨੁੱਖਾ ਜਨਮ ਜਿਹੜਾ ਹੈ ਪ੍ਰਾਪਤ ਹੁੰਦਾ। ਦੁਰਲੱਭ ਉਹਨੂੰ ਕਹਿੰਦੇ ਸਾਧ ਸੰਗਤ ਜੀ ਜਿਹੜੀ ਚੀਜ਼ ਛੇਤੀ ਪ੍ਰਾਪਤ ਨਾ ਹੋਵੇ, ਕਠਿਨਤਾਈ ਨਾਲ ਪ੍ਰਾਪਤ ਹੋਵੇ। ਮਨੁੱਖਾ ਜਨਮ ਸਾਨੂੰ ਮਿਲਿਆ ਪਰ ਸਾਨੂੰ ਇਹਦੀ ਉੱਤਮਤਾ ਨਹੀਂ ਪਤਾ, ਇਹਦੀ ਮਹਾਨਤਾ ਨਹੀਂ ਪਤਾ, ਕਿਉਂਕਿ ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਦਾ। ਭਗਤ ਕਬੀਰ ਸਾਹਿਬ ਜੀ ਦਾ ਬਚਨ ਹੈ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨ ਬਾਰੈ ਬਾਰ, ਜਿਉ ਬਨ ਫਲ ਪਾਕੇ ਭੋਏ ਗਿਰਹਿ, ਬਹੁਰ ਨ ਲਾਗੈ ਡਾਰ। ਭਗਤ ਕਬੀਰ ਸਾਹਿਬ ਕਹਿੰਦੇ ਜਿਹੜਾ ਮਾਨਸ ਜਨਮ ਹੈ ਬੜਾ ਦੁਰਲੱਭ ਹੈ, ਵਾਰ-ਵਾਰ ਨਹੀਂ ਮਿਲਦਾ। ਇਹ ਤੇਰੀ ਅਵਸਰ, ਇਹ ਤੇਰੀ ਵਾਰ, ਵੀ ਇਹੀ ਹੁਣ ਤੈਨੂੰ ਮੌਕਾ ਮਿਲਿਆ, ਇਹੀ ਤੇਰੀ ਵਾਰੀ ਹੈ। ਤਾਂ ਹੀ ਮਹਾਰਾਜ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਕਰਕੇ ਭਾਈ ਸਾਹਿਬ ਕਹਿੰਦੇ ਕਿ ਜਿਹੜਾ ਮਾਨਸ ਜਨਮ ਹੈ ਦੁਰਲੰਭ ਹੈ, ਬੜੀ ਕਠਿਨਤਾਈ ਦੇ ਨਾਲ ਪ੍ਰਾਪਤ ਹੁੰਦਾ ਤੇ ਵਾਰ-ਵਾਰ ਨਹੀਂ ਪ੍ਰਾਪਤ ਹੁੰਦਾ। ਭਗਤ ਕਬੀਰ ਸਾਹਿਬ ਕਹਿੰਦੇ ਜਿਵੇਂ ਇੱਕ ਵਾਰ ਦਰਖਤ ਦੇ ਉੱਤੋਂ ਪੱਕ ਕੇ ਫਲ ਥੱਲੇ ਡਿੱਗ ਪੈਂਦਾ ਹੈ ਨਾ, ਤੇ ਮੁੜ ਕੇ ਦੁਬਾਰਾ ਉਹ ਪੱਕਿਆ ਹੋਇਆ ਫਲ ਦਰਖਤ ਨਾਲ ਨਹੀਂ ਲੱਗਦਾ। ਇਸ ਤਰ੍ਹਾਂ ਹੀ ਕਹਿੰਦੇ ਇੱਕ ਵਾਰ ਜੇ ਸਾਨੂੰ ਇਹ ਮਨੁੱਖਾ ਜਨਮ ਹੁਣ ਮਿਲ ਗਿਆ, ਇਹ ਨਹੀਂ ਕਿ ਵਾਰ-ਵਾਰ ਹੀ ਸਾਨੂੰ ਮਨੁੱਖਾ ਜਨਮ ਮਿਲਦਾ ਰਹੇਗਾ। ਇਸ ਕਰਕੇ ਮਹਾਂਪੁਰਸ਼ ਜਿਹੜੇ ਹੁੰਦੇ ਉਹ ਸਾਨੂੰ ਸਮਝਾਉਂਦੇ ਨੇ ਇਹ ਗੱਲ ਕਿ ਇਹ ਜੀਵ, ਇਹ ਮਨੁੱਖਾ ਜਨਮ ਬੜਾ ਦੁਰਲੱਭ ਹੈ, ਇਹਨੂੰ ਐਵੇਂ ਵਿਸ਼ਿਆਂ ਵਿੱਚ, ਵਿਕਾਰਾਂ ਵਿੱਚ, ਨਸ਼ਿਆਂ ਵਿੱਚ, ਮਾੜੇ ਕੰਮਾਂ ਵਿੱਚ ਨਾ ਗਵਾ। ਤੂੰ ਆਪਣੇ ਚੰਗੇ ਕਰਮ ਕਰ, ਚੰਗੇ ਕਰਮ ਕਰਦਿਆਂ ਹੋਇਆਂ ਨਾਲ ਨਾਲ ਉਸ ਪਰਮੇਸ਼ਰ ਦਾ ਧੰਨਵਾਦ ਕਰ, ਉਸ ਵਾਹਿਗੁਰੂ ਦਾ ਧੰਨਵਾਦ ਕਰਿਆ ਕਰ, ਉਹਦਾ ਸ਼ੁਕਰਾਨਾ ਕਰਿਆ ਕਰ। ਉਹ ਆਪ ਵੀ ਬੇਅੰਤ ਹੈ ਤੇ ਉਹਨੇ ਦੇਖ ਕਿੰਨੂੰ ਤੈਨੂੰ ਕਿੰਨੀਆਂ ਦਾਤਾਂ ਦਿੱਤੀਆਂ ਨੇ, ਉਸ ਵਾਹਿਗੁਰੂ ਦਾ ਵੀ ਸ਼ੁਕਰਾਨਾ ਕਰਿਆ ਕਰ। ਵੀ ਸਭ ਤੋਂ ਵੱਡਾ ਸ਼ੁਕਰਾਨਾ ਤਾਂ ਇਹ ਕਰਿਆ ਕਰ ਕਿ ਉਹਨੇ ਤੈਨੂੰ ਮਨੁੱਖ ਬਣਾ ਦਿੱਤਾ।
ਮਨੁੱਖਾ ਦੇਹੀ ਤੈਨੂੰ ਦੇ ਦਿੱਤੀ। ਕੋਈ ਚੰਗਾ ਕਰਮ ਸਾਡਾ ਅੱਗੇ ਆ ਗਿਆ, ਜਿਵੇਂ ਬਾਣੀ ਵਿੱਚ ਇਹ ਬਚਨ ਆਪਾਂ ਪੜ੍ਹਦੇ ਨਾ, ਕਹਿੰਦੇ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਗੁਰੂ ਦੀ ਸੇਵਾ, ਗੁਰੂ ਦੀ ਭਗਤੀ ਕਿਸੇ ਜਨਮ ਵਿੱਚ ਕੀਤੀ, ਉਸ ਕਰਮ ਦਾ ਫਲ ਸਾਨੂੰ ਇਹ ਮਿਲਿਆ, ਸਾਨੂੰ ਇਹ ਮਨੁੱਖਾ ਜਨਮ ਮਿਲ ਗਿਆ। ਨਹੀਂ ਤੇ ਕਿੰਨੀਆਂ ਟੇਢੀਆਂ ਮੇਢੀਆਂ ਜੂਨਾਂ ਨੇ, ਪਸ਼ੂ ਨੇ, ਪੰਛੀ ਨੇ, ਕੀੜੇ ਮਕੌੜੇ ਨੇ, ਦਰਖਤ ਨੇ, ਵਾਹਿਗੁਰੂ ਸਾਨੂੰ ਉਹਨਾਂ ਵਿੱਚ ਵੀ ਪਾ ਦਿੰਦਾ। ਖੜੇ ਰਹਿੰਦੇ ਅਸੀਂ ਦਰਖਤ ਬਣ ਕੇ, ਜਾਨਵਰ ਬਣ ਜਾਂਦੇ। ਜਿਵੇਂ ਇੱਕ ਬਚਨ ਆਉਂਦਾ, ਉਹਦੇ ਵਿੱਚ ਬਾਣੀ ਦੇ ਵਿੱਚ ਭਗਤ ਸਾਹਿਬਾਨ ਕਹਿੰਦੇ ਨੇ, ਭਗਤ ਸਾਹਿਬਾਨ ਕਹਿੰਦੇ ਦੇਖ ਤੂੰ ਪਰਮਾਤਮਾ ਦਾ ਨਾਮ ਜਪਿਆ ਕਰ, ਬੰਦਗੀ ਕਰਿਆ ਕਰ, ਇਹ ਮਨੁੱਖਾ ਜਨਮ ਤੈਨੂੰ ਮਿਲਿਆ। ਪਰ ਕਹਿੰਦੇ ਜੇ ਕਿਤੇ ਇਹ ਮਨੁੱਖਾ ਜਨਮ ਤੋਂ ਤੇਰਾ ਸਰੀਰ ਛੁੱਟ ਗਿਆ, ਅੱਗੇ ਪਤਾ ਨਹੀਂ ਕੀ ਬਣਨਾ, ਉਦੋਂ ਕਿਵੇਂ ਨਾਮ ਜਪੇਂਗਾ? ਜਦੋਂ ਤੇਰਾ ਮੂੰਹ ਗੂੰਗਾ ਹੋ ਗਿਆ, ਚਾਰ ਤੇਰੇ ਪੈਰ ਹੋ ਗਏ, ਦੋ ਤੇਰੇ ਸਿੰਗ ਹੋ ਗਏ, ਤੇ ਫਿਰ ਤੂੰ ਨਾਮ ਕਿਵੇਂ ਜਪਿਆ ਕਰੇਂਗਾ? ਬਾਣੀ ਵਿੱਚ ਬਚਨ ਆਉਂਦਾ, ਚਾਰ ਪਾਵ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਂਗਾ ਪਰ ਹੈ, ਫਿਰਕਤ ਮੂੰਡ ਬਲਈ ਹੈ। ਹਰ ਹਰ ਬਿਨ ਬੈਲ ਬਰਾਨੇ ਹੋਈ ਹੈ। ਵੀ ਹਰੀ ਤੋਂ ਬਿਨਾਂ ਫਿਰ ਕਹਿੰਦੇ ਜਦੋਂ ਬੈਲ ਬਣ ਗਿਆ, ਵਾਹਿਗੁਰੂ ਦਾ ਨਾਮ ਨਹੀਂ ਜਪਿਆ, ਭਜਨ ਬੰਦਗੀ ਨਹੀਂ ਕੀਤੀ, ਤਾਂ ਕਹਿੰਦੇ ਫਿਰ ਬੈਲ ਬਣ ਗਿਆ ਨਾ, ਚਾਰ ਪੈਰ ਹੋ ਜਾਣੇ ਤੇਰੇ, ਮੁਖ ਗੂੰਗਾ ਹੋ ਜਾਣਾ, ਦੋ ਸਿੰਗ ਨਿਕਲੇ ਆਉਣੇ ਤੇਰੇ ਸਿਰ ਦੇ ਵਿੱਚ। ਤੇ ਫਿਰ ਕਹਿੰਦੇ ਜਦੋਂ ਕਿਸੇ ਜ਼ਿਮੀਂਦਾਰ ਨੇ ਤੈਨੂੰ ਜੋਤਣਾ ਨਾ, ਤੇਰੇ ਮੂੰਹ ਦੇ ਉੱਤੇ ਡੰਡੇ ਮਾਰਨੇ, ਫਿਰ ਤੂੰ ਮੂੰਹ ਲੁਕੋਵੇਂਗਾ ਆਪਦਾ। ਕਹਿੰਦੇ ਹਰੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਹਾਲਤ ਹੋ ਜਾਂਦੀ ਹੈ। ਇਸ ਕਰਕੇ ਮਨੁੱਖਾ ਜਨਮ ਬੜਾ ਦੁਰਲੱਭ ਹੈ। ਤੇ ਜੇ ਸਾਨੂੰ ਇਹ ਪ੍ਰਾਪਤ ਹੋਇਆ ਨਾ, ਚੁਰਾਸੀ ਲੱਖ ਜੂਨਾਂ ਤੋਂ ਉੱਤਮ ਦੇਹੀ ਹੈ, ਇਹ ਸਭ ਤੋਂ ਉੱਤਮ ਮਨੁੱਖ ਦੀ ਦੇਹੀ ਮਿਲੀ ਹੈ ਸਾਨੂੰ। ਇਸ ਕਰਕੇ ਅਸੀਂ ਇਹਨੂੰ ਅਜਾਈਂ ਨਾ ਗਵਾਈਏ। ਭਾਈ ਸਾਹਿਬ ਜੀ ਨੇ ਇੱਥੇ ਜ਼ਿਕਰ ਕੀਤਾ। ਫਿਰ ਅੱਗੇ ਜ਼ਿਕਰ ਕਰਦੇ ਚਾਰ ਵਰਨ ਚਾਰ ਮਜਹਬਾਂ, ਹਿੰਦੂ ਮੁਸਲਮਾਨ ਸਦਾਇਆ। ਹੁਣ ਦੇਖੋ ਮਨੁੱਖ ਨੂੰ ਪਰਮਾਤਮਾ ਨੇ ਪੈਦਾ ਕੀਤਾ। ਫਿਰ ਜਦੋਂ ਮਨੁੱਖ ਪੈਦਾ ਕੀਤਾ ਤੇ ਮਨੁੱਖ ਨੂੰ ਚਾਰ ਵਰਨਾਂ ਦੇ ਵਿੱਚ ਤੇ ਚਾਰ ਮਜਹਬਾਂ ਦੇ ਵਿੱਚ ਵੰਡ ਦਿੱਤਾ ਗਿਆ। ਚਾਰ ਵਰਨ ਬਣ ਗਏ, ਖੱਤਰੀ, ਬ੍ਰਾਹਮਣ, ਸੂਦ ਤੇ ਵੈਸ। ਫਿਰ ਚਾਰ ਹੀ ਮਜਹਬ ਹੋ ਗਏ, ਉਹ ਹਿੰਦੂ ਜਿਹੜੇ ਮੰਨੇ ਜਾਂਦੇ ਆ ਮੁਸਲਮਾਨਾਂ ਦੇ। ਹਿੰਦੂਆਂ ਦੇ ਵਿੱਚ ਚਾਰ ਵਰਨਾਂ ਵਿੱਚ ਮਨੁੱਖ ਨੂੰ ਵੰਡ ਦਿੱਤਾ ਜਾਂਦਾ ਹੈ। ਮਨੁੱਖ ਹੀ ਹੈ, ਜਿਵੇਂ ਕਲਗੀਧਰ ਪਾਤਸ਼ਾਹ ਕਹਿੰਦੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਮਾਨਸ ਜਾਤ ਹੈ ਸਾਡੀ, ਪਰ ਕਹਿੰਦੇ ਕੀ ਹੋਇਆ ਕਿ ਆਪਣੇ ਆਪਣੇ ਧਰਮ ਦੇ ਅਨੁਸਾਰ ਹਿੰਦੂਆਂ ਨੇ ਚਾਰ ਵਰਨਾਂ ਵਿੱਚ ਵੰਡ ਦਿੱਤਾ, ਖੱਤਰੀ, ਬ੍ਰਾਹਮਣ, ਸੂਦ, ਵੈਸ। ਤੇ ਮੁਸਲਮਾਨ ਜਿਹੜੇ ਨੇ ਉਹਨਾਂ ਨੇ ਚਾਰ ਉਹਨਾਂ ਦੇ ਮਜ਼ਹਬ ਬਣ ਗਏ, ਸ਼ੀਆ, ਸੁੰਨੀ, ਰਾਫਜੀ ਤੇ ਇਮਾਮ। ਇਹ ਉਹਨਾਂ ਦੇ ਚਾਰ ਮਜ਼ਹਬ ਬਣਾ ਲਏ ਗਏ। ਤੇ ਆਪਣੇ ਆਪ ਨੂੰ ਕੋਈ ਮੁਸਲਮਾਨ ਸਦਾਉਣ ਲੱਗ ਪਿਆ ਤੇ ਕੋਈ ਆਪਣੇ ਆਪ ਨੂੰ ਹਿੰਦੂ ਸਦਾਉਣ ਲੱਗ ਪਿਆ। ਕਿਤੜੇ ਪੁਰਖ ਵਖਾਣੀਐਨ, ਕਿਤੜੇ ਪੁਰਖ ਵਖਾਣੀਐਨ, ਨਾਰ ਸੁਮਾਰ ਅਗਣਤ ਗਨਾਇਆ। ਫਿਰ ਕਹਿੰਦੇ ਉਹਨਾਂ ਦੇ ਵਿੱਚ ਕਿੰਨੇ ਹੀ ਪੁਰਸ਼ ਨੇ, ਪੁਰਸ਼ਾਂ ਦਾ ਸਰੀਰ ਹੈ, ਉਹਨਾਂ ਦੀ ਵੀ ਗਿਣਤੀ ਨਹੀਂ ਕੀਤੀ ਜਾ ਸਕਦੀ। ਹਿੰਦੂਆਂ ਦੇ ਵਿੱਚ ਵੀ ਕਿੰਨੇ ਪੁਰਸ਼ ਹੋ ਗਏ, ਮੁਸਲਮਾਨਾਂ ਦੇ ਵਿੱਚ ਵੀ ਕਿੰਨੇ ਪੁਰਸ਼ਾਂ ਦੇ ਸਰੀਰ ਨੇ, ਉਹਨਾਂ ਦੀ ਗਿਣਤੀ ਨਹੀਂ ਕਰ ਸਕਦਾ ਕੋਈ। ਨਾਰ ਸੁਮਾਰ ਅਗਣਤ ਸਦਾਇਆ। ਫਿਰ ਕਹਿੰਦੇ ਉਹਨਾਂ ਦੇ ਵਿੱਚ ਨਾਰ ਇਸਤਰੀਆਂ ਜਿਹੜੀਆਂ ਉਹ ਵੀ ਸ਼ੁਮਾਰ ਨੇ, ਅਣਗਿਣਤ ਨੇ, ਉਹਨਾਂ ਨੂੰ ਵੀ ਗਿਣਿਆ ਨਹੀਂ ਜਾ ਸਕਦਾ ਵੀ ਕਿੰਨੀ ਕੁ ਗਿਣਤੀ ਕਰ ਲਈਏ ਅਸੀਂ, ਪਤਾ ਹੀ ਨਹੀਂ ਨਾ ਲੱਗ ਰਿਹਾ। ਹਾਂ ਠੀਕ ਹੈ, ਅੱਜ ਦੇ ਹਿਸਾਬ ਨਾਲ ਕਈ ਲੋਕ ਗਿਣਤੀਆਂ ਕਰ ਲੈਂਦੇ ਨੇ, ਪਰ ਫਿਰ ਵੀ ਸਕਿੰਟ ਦੇ ਹਿਸਾਬ ਨਾਲ ਤਾਂ ਬੱਚੇ ਜਨਮ ਲੈ ਰਹੇ ਨੇ, ਸਕਿੰਟ ਦੇ ਹਿਸਾਬ ਨਾਲ ਜੀਵ ਸੰਸਾਰ ਵਿੱਚੋਂ ਜਾ ਰਹੇ ਨੇ। ਜੰਮਣ ਮਰਨ ਦਾ ਖੇਲ ਹੈ ਜਿਹੜਾ ਇਹ, ਇੱਕ ਸਕਿੰਟ ਦੇ ਵਿੱਚ ਹਜ਼ਾਰਾਂ ਹੀ ਬੱਚੇ ਜਨਮ ਲੈਂਦੇ, ਇੱਕ ਸਕਿੰਟ ਦੇ ਵਿੱਚ ਹਜ਼ਾਰਾਂ ਦੀ ਮੌਤ ਹੋ ਰਹੀ ਹੈ, ਤੇ ਉਹਦੇ ਨਾਲ ਫਿਰ ਕੀ ਪਤਾ ਲੱਗ ਸਕਦਾ ਵੀ ਕਿੰਨੀ ਕੁ ਗਿਣਤੀ ਹੈ। ਤਾਂ ਹੀ ਦੇਖੋ ਹਰ ਸਾਲ ਹੀ ਸਰਕਾਰਾਂ ਮਰਦਮਸ਼ੁਮਾਰੀ ਕਰਾਉਂਦੀਆਂ ਨੇ ਨਾ, ਮਰਦਮਸ਼ੁਮਾਰੀ ਤਾਂ ਹੀ ਹੁੰਦੀ ਨਾ ਗਿਣਤੀ ਕੀਤੀ ਜਾ ਸਕੇ। ਤੇ ਹਰ ਸਾਲ ਹੀ ਦੇਖ ਲਓ ਗਿਣਤੀ ਵਿੱਚ ਫਰਕ ਪੈ ਜਾਂਦਾ, ਕਿਸੇ ਦੀਆਂ ਵੋਟਾਂ ਬਣ ਜਾਂਦੀਆਂ, ਕਿਸੇ ਦੀਆਂ ਟੁੱਟ ਜਾਂਦੀਆਂ, ਕੋਈ ਮਰ ਜਾਂਦਾ ਉਹਦੀ ਵੋਟ ਘਟ ਜਾਂਦੀ ਹੈ, ਤੇ ਕੋਈ ਜੰਮ ਪੈਂਦਾ ਅਠਾਰਾਂ ਸਾਲ ਤੋਂ ਉੱਤੇ ਹੋ ਜਾਂਦਾ ਉਹਦੀ ਵੋਟ ਬਣ ਜਾਂਦੀ ਹੈ। ਉਵੇਂ ਸੰਸਾਰ 'ਚ ਜੀਵ ਆਉਂਦੇ ਪਏ ਆ, ਜੰਮੀ ਜਾਂਦੇ ਆ ਤੇ ਮਰੀ ਜਾਂਦੇ ਆ, ਕੌਣ ਗਿਣਤੀ ਕਰ ਸਕਦਾ? ਪਰ ਸਮਰੱਥ ਤੌਰ ਦੇ ਉੱਤੇ ਆਪਾਂ ਕਹੀਏ ਵੀ ਜੇ ਸੰਪੂਰਨ ਰੂਪ ਵਿੱਚ ਕੋਈ ਗਿਣਤੀ ਨਹੀਂ ਕਰ ਸਕਦਾ ਇਹਨਾਂ ਚੀਜ਼ਾਂ ਦੀ। ਤ੍ਰੈ ਗੁਣ ਮਾਇਆ ਚਲਤ ਹੈ, ਬ੍ਰਹਮਾ ਵਿਸ਼ਨ ਮਹੇਸ਼ ਰਚਾਇਆ। ਕਹਿੰਦੇ ਪ੍ਰਭੂ ਨੇ ਮਾਇਆ ਪੈਦਾ ਕੀਤੀ, ਮਾਇਆ ਆਪਣੀ ਸ਼ਕਤੀ ਦੇ ਦੁਆਰਾ ਤ੍ਰੈ ਗੁਣ ਰਜੋ, ਤਮੋ ਤੇ ਸਤੋ, ਇਹਨਾਂ ਚੀਜ਼ਾਂ ਤੋਂ ਕਹਿੰਦੇ ਫਿਰ ਚਲੱਤਰ ਕੌਤਕ ਕੀਤਾ। ਉਸ ਕੌਤਕ ਦੇ ਦੁਆਰਾ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਜੀ ਨੂੰ ਪੈਦਾ ਕਰ ਦਿੱਤਾ, ਉਹਨਾਂ ਨੂੰ ਰਚ ਦਿੱਤਾ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਬਾਨ। ਕਿ ਏਕਾ ਮਾਈ ਉਸ ਮਾਇਆ ਸ਼ਕਤੀ ਦੇ ਦੁਆਰਾ ਰਜੋ ਤਮੋ ਸਤੋ ਇਹਨਾਂ ਨੂੰ ਰਚ ਕਰਕੇ ਇੱਕ ਨੂੰ ਬ੍ਰਹਮਾ, ਵਿਸ਼ਨੂੰ, ਮਹੇਸ਼ ਵਰਗੇ ਜਿਹੜੇ ਸੀ ਉਹ ਪੈਦਾ ਕਰ ਦਿੱਤੇ। ਵੇਦ ਕਤੇਬਾ ਵਾਚਦੇ, ਇੱਕ ਸਾਹਿਬ ਦੋਏ ਰਾਹ ਚਲਾਇਆ।
ਕਹਿੰਦੇ ਫਿਰ ਜਿਹੜੇ ਹਿੰਦੂ ਸੀ ਉਹ ਵੇਦਾਂ ਨੂੰ ਵਾਚਣ ਲੱਗ ਪਏ, ਵੇਦਾਂ ਨੂੰ ਪੜ੍ਹਨ ਲੱਗ ਪਏ। ਬ੍ਰਹਮੇ ਨੇ ਵੇਦ ਉਚਾਰਨ ਕੀਤੇ, ਜਿਵੇਂ ਰਿਗ ਵੇਦ, ਸਾਮ ਵੇਦ, ਜਜੁਰ ਵੇਦ, ਅਥਰਵਣ ਵੇਦ, ਇਹ ਚਾਰ ਵੇਦ ਨੇ। ਕਹਿੰਦੇ ਇਹ ਚਾਰ ਵੇਦਾਂ ਨੂੰ ਵਾਚਣ ਲੱਗ ਪਏ ਹਿੰਦੂ ਧਰਮ ਦੇ ਲੋਕ। ਫਿਰ ਜਿਹੜੇ ਮੁਸਲਮਾਨ ਸੀ ਉਹਨਾਂ ਦੀਆਂ ਕਿਤਾਬਾਂ ਨੇ, ਉਹ ਕਿਤਾਬ ਨੂੰ ਵਾਚਦੇ ਆ, ਜਿਵੇਂ ਤੌਰੇਤ ਹੈ, ਜੰਬੂਰ ਹੈ, ਅੰਜੀਲ ਹੈ ਤੇ ਕੁਰਾਨ ਹੈ। ਫਿਰ ਉਹਨਾਂ ਨੂੰ ਉਹ ਵਾਚਦੇ ਆ, ਪੜ੍ਹਦੇ ਆ, ਉਹਨਾਂ ਦੇ ਅਨੁਸਾਰ ਉਹ ਕਰਮ ਕਰਨ ਲੱਗ ਪਏ। ਪਰ ਕਹਿੰਦੇ ਇੱਕ ਸਾਹਿਬ ਦੋਏ ਰਾਹ ਚਲਾਇਆ। ਸਾਹਿਬ ਇੱਕੋ ਹੀ ਹੈ, ਇੱਕ ਓੰਕਾਰ, ਸਾਹਿਬ ਇੱਕੋ ਹੀ ਹੈ ਪਰਮੇਸ਼ਰ। ਪਰ ਕਹਿੰਦੇ ਦੋਏ ਰਾਹ ਚਲਾਇਆ, ਪਰ ਕਹਿੰਦੇ ਦੋ ਰਸਤਿਆਂ ਦੇ ਵਿੱਚ ਚਲਾ ਲਈ। ਰਾਹ ਦੋਵੈ ਖਸਮ ਏਕੋ ਜਾਨ। ਗੁਰਬਾਣੀ ਦੇ ਵਿੱਚ ਵੀ ਫਰਮਾਨ ਆਇਆ ਕਿ ਖਸਮ ਇੱਕੋ ਹੀ ਹੈ, ਪਰ ਰਾਹ ਦੋ ਬਣ ਗਏ। ਇੱਕ ਰਾਹ ਹਿੰਦੂਆਂ ਨੇ ਬਣਾ ਲਿਆ, ਇੱਕ ਰਾਹ ਮੁਸਲਮਾਨਾਂ ਨੇ ਬਣਾ ਲਿਆ। ਮੁਸਲਮਾਨ ਕਹਿੰਦੇ ਸਾਡਾ ਰਾਹ ਚੰਗਾ ਹੈ, ਤੇ ਜਿਹੜੇ ਹਿੰਦੂ ਨੇ ਉਹ ਕਹਿੰਦੇ ਸਾਡਾ ਰਾਹ ਚੰਗਾ ਹੈ। ਫਿਰ ਇੱਥੇ ਵਾਦ ਵਧਣਾ ਸ਼ੁਰੂ ਹੋ ਗਿਆ। ਸਾਹਿਬ ਇੱਕ ਹੀ ਹੈ, ਮਾਲਕ ਇੱਕ ਹੀ ਹੈ। ਹਿੰਦੂ ਆ ਜਿਹੜੇ ਉਹਨੂੰ ਰਾਮ ਕਹਿ ਕੇ ਪੂਜ ਲੈਂਦੇ, ਕ੍ਰਿਸ਼ਨ ਕਹਿ ਕੇ ਪੂਜ ਲੈਂਦੇ, ਵਿਸ਼ਨੂੰ ਕਹਿ ਕੇ ਪੂਜ ਲੈਂਦੇ, ਬ੍ਰਹਮਾ ਕਹਿ ਕੇ ਪੂਜ ਲੈਂਦੇ ਆ। ਤੇ ਜਿਹੜੇ ਮੁਸਲਮਾਨ ਆ ਉਹਨੂੰ ਅੱਲਾ ਕਹਿ ਕੇ, ਖੁਦਾ ਕਹਿ ਕੇ ਪੂਜ ਲੈਂਦੇ। ਹੈ ਸਾਰੇ ਨਾਂ ਪਰਮਾਤਮਾ ਦੇ। ਜਿਵੇਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਨਾ, ਸਤਿਗੁਰੂ ਜੀ ਕਹਿੰਦੇ ਮੈਂ ਬਲਿਹਾਰ ਜਾਨਾ, ਬਲਿਹਾਰ ਜਾਉ ਜੇਤੇ ਤੇਰੇ ਨਾਮ ਹੈ। ਵੀ ਜਿੰਨੇ ਵੀ ਤੇਰੇ ਨਾਮ ਹੈ ਪਰਮਾਤਮਾ, ਮੈਂ ਉਹਨਾਂ ਤੋਂ ਬਲਿਹਾਰ ਜਾਨਾ। ਗੁਰਬਾਣੀ ਦੇ ਵਿੱਚ ਦੇਖਿਓ, ਗੋਪਾਲ, ਗੋਵਰਧਨ, ਗੋਬਿੰਦ, ਰਾਮ, ਪਰਮਾਤਮਾ ਦੇ ਵਾਸਤੇ ਸ਼ਬਦ ਵਰਤੇ ਗਏ ਸਾਰੇ। ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੁਰਬਲਾ। ਕਿਰਤਮ ਨਾਮ ਨੇ ਪਰਮਾਤਮਾ ਦੇ, ਕਿਰਤਮ ਨਾਮ। ਕਿਰਤਮ ਨਾਮ ਉਹ ਹੁੰਦੇ ਆ ਵੀ ਕੋਈ ਪਰਮਾਤਮਾ ਨੇ ਕਰਮ ਕੀਤਾ ਤੇ ਉਹਦੇ ਭਗਤਾਂ ਪਿਆਰਿਆਂ ਨੇ ਉਹਦਾ ਨਾਮ ਰੱਖ ਦਿੱਤਾ। ਜਿਵੇਂ ਰਾਮ, ਰਾਮ ਦਾ ਅਰਥ ਹੁੰਦਾ ਰਮੰਤੀ ਰਾਮਾ, ਰਮਿਆ ਹੋਇਆ, ਘਟ ਘਟ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਹੈ ਜੋ, ਜਿਹਦੇ ਬਾਰੇ ਬਾਣੀ ਫਰਮਾਨ ਕਰਦੀ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਰਾਮ ਕੀ ਹੈ? ਰਾਮਚੰਦਰ ਤੋਂ ਨਹੀਂ ਹੈ ਭਾਵ ਅਸਲ 'ਚ ਜੇ ਵੇਖੀਏ, ਰਾਮਚੰਦਰ ਤਾਂ ਇੱਕ ਜਗ੍ਹਾ ਹੋ ਸਕਦਾ ਉਹਦਾ ਸਰੀਰ, ਪਰ ਜਿਹੜਾ ਰਾਮ ਰਮਿਆ ਹੋਇਆ, ਰਮੰਤੀ ਰਾਮਾ ਹੈ, ਵਾਹਿਗੁਰੂ ਹੈ, ਪ੍ਰਮਾਤਮਾ ਹੈ, ਹਰ ਜਗ੍ਹਾ ਦੇ ਵਿੱਚ, ਹਰ ਜਗ੍ਹਾ ਦੇ ਵਿੱਚ। ਇੱਕ ਮਹਾਂਪੁਰਸ਼ ਅਰਥ ਕਰਿਆ ਕਰਦੇ ਸੀ, ਰਮਿਆ ਹੋਇਆ ਕਵੇਂ ਚ ਕਹਿੰਦੇ ਜਿਵੇਂ ਆਟੇ ਦੇ ਵਿੱਚ ਆਪਾਂ ਪਾਣੀ ਪਾ ਦਈਏ ਨਾ, ਆਟੇ ਵਿੱਚ ਪਾਣੀ ਕਹਿੰਦੇ ਰਮ ਜਾਂਦਾ, ਰਚ ਜਾਂਦਾ, ਉਹਨੂੰ ਵੱਖਰਾ ਨਹੀਂ ਕਰ ਸਕਦੇ ਆਪਾਂ ਆਟੇ ਚੋਂ। ਫਿਰ ਇਹ ਨਹੀਂ ਜੇ ਇੱਕ ਵਾਰੀ ਜੇ ਆਟੇ ਵਿੱਚ ਪਾਣੀ ਪਾ ਦਿੱਤਾ ਤੇ ਮੁੜ ਕੇ ਉਹ ਚੋਂ ਪਾਣੀ ਕੱਢ ਕੇ ਆਟੇ ਨੂੰ ਸੁਕਾ ਲਵਾਂਗੇ, ਜਿੰਨਾ ਮਰਜ਼ੀ ਆਟੇ ਨੂੰ ਸੁਕਾਈ ਜਾਓ ਉਹਦੇ ਚੋਂ ਪਾਣੀ ਨਹੀਂ ਨਿਕਲੇਗਾ।
ਹਾਂ, ਉਹ ਸਖਤ ਤਾਂ ਹੋ ਜਾਵੇਗਾ, ਪਰ ਉਹ ਜਿਹੜਾ ਉਹਦੇ 'ਚ ਪਾਣੀ ਪੈ ਗਿਆ ਉਹਨੂੰ ਕੱਢ ਕੇ ਉਵੇਂ ਆਟੇ ਨੂੰ ਆਪਾਂ ਸੁਕਾ ਨਹੀਂ ਸਕਦੇ ਜਿਵੇਂ ਪਹਿਲਾਂ ਸੁੱਕਿਆ ਹੋਇਆ ਆਟਾ ਜਿਹੜਾ ਸੀ ਬੂਰੇ ਦੀ ਤਰ੍ਹਾਂ ਸੀਗਾ, ਚੂਰਨ ਦੀ ਤਰ੍ਹਾਂ ਬਣਿਆ ਹੋਇਆ ਸੀ ਨਾ ਆਟਾ ਬਰੀਕ, ਉਵੇਂ ਨਹੀਂ ਬਣ ਸਕਦਾ। ਇਸ ਤਰ੍ਹਾਂ ਹੀ ਉਹ ਵਾਹਿਗੁਰੂ ਪਰਮਾਤਮਾ ਜਿਹੜਾ ਸਾਰੇ ਕਿਤੇ ਰਮਿਆ ਹੋਇਆ, ਉਹਨੂੰ ਰਾਮ ਕਹਿੰਦੇ। ਰਮੇ ਹੋਏ ਨੂੰ ਰਮੰਤੀ ਰਾਮਾ, ਵੀ ਰਮਿਆ ਹੋਇਆ ਜੋ ਸਾਰੇ ਕਿਤੇ। ਗੋਬਿੰਦ ਜੋ ਧਰਤੀ ਦੀ ਰੱਖਿਆ ਕਰਨ ਵਾਲਾ, ਗੋਪਾਲ ਜੋ ਧਰਤੀ ਦੀ ਪਾਲਣਾ ਕਰਨ ਵਾਲਾ, ਖੁਦਾ ਜੋ ਖੁਦ ਆਇਆ ਹੋਇਆ, ਖੁਦ ਹੀ ਆਇਆ ਨਾ ਸਾਰਿਆਂ ਦੇ ਵਿੱਚ, ਖੁਦਾ ਖੁਦ ਆਇਆ ਉਹ, ਉਹਨੇ ਹੀ ਸਾਰਿਆਂ ਦੇ ਵਿੱਚ ਸਾਰਿਆਂ ਦੇ ਸਰੀਰ ਬਣਾਏ ਤੇ ਸਰੀਰਾਂ ਦੇ ਵਿੱਚ ਆ ਕਰਕੇ ਬੈਠਾ ਹੋਇਆ ਹੈ, ਰੱਬ ਦੇ ਹੀ ਸਾਰੇ ਨਾਮ। ਇਸ ਤਰ੍ਹਾਂ ਹੀ ਵਾਹਿਗੁਰੂ, ਵਾਹੇ ਨਾਮ ਅਚਰਜ ਕੋ ਹੋਈ। ਵਾਹ ਨਾਮ ਕੀ ਹੈ? ਅਚਰਜ ਦਾ, ਵੀ ਵਾਹ, ਜਦੋਂ ਆਪਾਂ ਕੋਈ ਚੀਜ਼ ਵੇਖਦੇ ਤੇ ਸਾਡੇ ਮੂੰਹ ਚੋਂ ਨਿਕਲਦਾ ਵਾਹ। ਤੇ ਗੁਰੂ ਦਾ ਅਰਥ ਗੋ ਅਗਿਆਨਤਾ ਦਾ ਹਨੇਰਾ ਰੂਹ ਦੂਰ ਕਰਕੇ ਪ੍ਰਕਾਸ਼ ਕਰ ਦੇਵੇ, ਸੋ ਕਹੀਏ ਗੁਰੂ। ਵੀ ਉਹ ਵਾਹਿਗੁਰੂ ਜੋ ਸਾਡੇ ਅੰਦਰੋਂ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਕੇ ਪ੍ਰਕਾਸ਼ ਕਰ ਦਿੰਦਾ, ਉਹਨੂੰ ਗੁਰੂ ਕਿਹਾ ਜਾਂਦਾ, ਉਹ ਪਰਮੇਸ਼ਰ ਹੈ। ਸੋ ਇਸ ਕਰਕੇ ਸਾਰੇ ਨਾਮ ਹੀ ਪਰਮੇਸ਼ਰ ਦੇ ਨੇ। ਪਰ ਕਹਿੰਦੇ ਫਿਰ ਕੀ ਹੋਇਆ? ਵੇਦ ਕਤੇਬਾ ਵਾਚਦੇ ਇੱਕ ਸਾਹਿਬ ਦੋਇ ਰਾਹ ਚਲਾਇਆ। ਮਾਲਕ ਇੱਕੋ ਹੀ ਸੀ, ਅਕਾਲ ਪੁਰਖ ਵਾਹਿਗੁਰੂ, ਪਰ ਕਹਿੰਦੇ ਦੋ ਰਾਹ ਜਿਹੜੇ ਸੀ ਉਹ ਚੱਲ ਪਏ। ਸਿਵ ਸ਼ਕਤੀ ਵਿੱਚ ਖੇਲ ਕਰ ਜੋਗ ਭੋਗ ਬਹੁ ਚਲਤ ਬਣਾਇਆ। ਫਿਰ ਕਹਿੰਦੇ ਪਰਮੇਸ਼ਰ ਨੇ ਸ਼ਿਵ ਤੇ ਸ਼ਕਤੀ ਦਾ ਮੇਲ ਕੀਤਾ, ਇਹ ਖੇਲ ਕੀਤਾ, ਇਹ ਕੌਤਕ ਕੀਤਾ। ਸ਼ਿਵ ਤਮੋ ਗੁਣ ਤੇ ਸ਼ਕਤੀ ਸਤੋ ਗੁਣ, ਦੋਵਾਂ ਨੂੰ ਕਹਿੰਦੇ ਮੇਲ ਕੇ ਜੋਗ ਤੇ ਭੋਗ ਦਾ ਬਹੁਤ ਵੱਡਾ ਕੌਤਕ ਜਿਹੜਾ ਸੀ ਨਾ ਉਹ ਬਣਾਉਣਾ ਕੀਤਾ। ਜਿਵੇਂ ਕਹਿੰਦੇ ਸਤੋਗੁਣੀ ਜਿਹੜੇ ਆ ਉਹ ਵੀ ਪਰਮੇਸ਼ਰ ਦੇ ਦੇ ਨਾਮ ਨੂੰ ਜਪਣ ਵਾਲੇ, ਜੋਗ ਅਭਿਆਸ ਕਰਨ ਵਾਲੇ ਬਣਾ ਦਿੱਤੇ, ਤੇ ਜਿਹੜੇ ਤਮੋ ਗੁਣੀ ਆ ਉਹ ਭੋਗਾਂ ਦੇ ਵਿੱਚ, ਵਿਸ਼ੇ ਵਿਕਾਰਾਂ ਦੇ ਵਿੱਚ ਫਸ ਗਏ। ਵੀ ਇਸ ਤਰ੍ਹਾਂ ਸ਼ਿਵ ਸ਼ਕਤੀ ਦਾ ਜਿਹੜਾ ਖੇਲ ਸੀ ਨਾ, ਉਸ ਵਾਹਿਗੁਰੂ ਪਰਮਾਤਮਾ ਨੇ ਸੰਸਾਰ ਦੇ ਵਿੱਚ ਬਣਾਉਣਾ ਕੀਤਾ। ਸਾਧ ਅਸਾਧ ਸੰਗਤ ਫਲ ਪਾਇਆ। ਫਿਰ ਕਹਿੰਦੇ ਇਸ ਤਰ੍ਹਾਂ ਹੀ ਕਹਿੰਦੇ ਸਾਧ ਸਾਧ ਸ੍ਰੇਸ਼ਟ ਗੁਰਮੁਖ ਹੋ ਗਏ, ਚੰਗੇ ਬੰਦੇ ਹੋ ਗਏ, ਅਸਾਧ ਜਿਹੜੇ ਮਨਮੁਖ ਹੋ ਗਏ। ਕਹਿੰਦੇ ਜਿਹੋ ਜਿਹਿਆਂ ਦੀ ਕੋਈ ਸੰਗਤ ਕਰਦਾ, ਜੇ ਖੋਟੇ ਮਨੁੱਖਾਂ ਦੀ ਸੰਗਤ ਕੀਤੀ ਤਾਂ ਉਹਦਾ ਫਲ ਜਿਹੜਾ ਪਾਪ ਸਾਨੂੰ ਪ੍ਰਾਪਤ ਹੋਇਆ, ਤੇ ਜੇ ਗੁਰਮੁਖਾਂ ਦੀ ਸੰਗਤ ਕੀਤੀ ਤਾਂ ਉਹਦਾ ਫਲ ਸਾਨੂੰ ਪੁੰਨ ਪ੍ਰਾਪਤ ਹੋਇਆ। ਜਿਵੇਂ ਬਾਣੀ ਦੇ ਵਿੱਚ ਆਪਾਂ ਬਚਨ ਪੜ੍ਹਦੇ ਨਾ, ਕਿਉਂਕਿ ਗੁਰਬਾਣੀ ਦੇ ਵਿੱਚ ਦੇਖਿਓ ਸੰਗਤ ਦੀ ਬਹੁਤ ਮਹਾਨਤਾ ਹੈ। ਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮਹਿਲ ਭਰੀਜੈ ਜੀਉ। ਵੀ ਚੰਗੇ ਭਾਗਾਂ ਤੋਂ ਬਿਨਾਂ ਸਤ ਸੰਗਤ ਪ੍ਰਾਪਤ ਨਹੀਂ ਹੁੰਦੀ।
ਜੇ ਚੰਗੇ ਕਰਮ ਹੋਣ ਤਾਂ ਹੀ ਅੰਮ੍ਰਿਤ ਵੇਲੇ ਉੱਠਿਆ ਜਾਂਦਾ, ਤਾਂ ਹੀ ਇਸ਼ਨਾਨ ਕੀਤਾ ਜਾਂਦਾ, ਤਾਂ ਹੀ ਬਾਣੀ ਪੜ੍ਹੀ ਜਾਂਦੀ, ਤਾਂ ਹੀ ਦਰਸ਼ਨ ਕੀਤੇ ਜਾਂਦੇ ਗੁਰੂ ਮਹਾਰਾਜ ਦੇ ਆ ਕੇ, ਤਾਂ ਹੀ ਗੁਰੂ ਕੀ ਸੰਗਤ ਵਿੱਚ ਬੈਠ ਕੇ ਕਥਾ ਕੀਰਤਨ ਸੁਣਿਆ ਜਾ ਸਕਦਾ, ਜੇ ਚੰਗੇ ਭਾਗ ਨੇ ਸਾਡੇ। ਜੇ ਮਾੜੇ ਭਾਗ ਹੋਣ ਫਿਰ ਸੰਗਤ ਦੀ ਪ੍ਰਾਪਤੀ ਨਹੀਂ ਹੋਇਆ ਕਰਦੀ। ਤੇ ਸੰਗਤ ਦਾ ਹੀ ਅਸਰ ਹੈ ਜੀਵ ਦੇ ਉੱਤੇ, ਸੰਗਤ ਦਾ ਹੀ ਅਸਰ ਹੈ ਨਾ। ਦੇਖੋ ਬੱਚਾ ਹੈ ਮਾਤਾ ਦੇ ਗਰਭ ਵਿੱਚ, ਉਹ ਮਾਤਾ ਦੀ ਸੰਗਤ ਕਰਦਾ। ਜਦੋਂ ਸੰਸਾਰ ਵਿੱਚ ਆਉਂਦਾ ਮਾਤਾ ਪਿਤਾ ਦੀ ਸੰਗਤ ਕਰਦਾ, ਭੈਣਾਂ ਭਰਾਵਾਂ ਦੀ ਸੰਗਤ ਕਰਦਾ। ਜਿਵੇਂ ਜਿਵੇਂ ਵੱਡਾ ਹੁੰਦਾ ਜਾਂਦਾ ਉਵੇਂ ਉਵੇਂ ਉਹਦਾ ਸੰਗਤ ਦਾ ਦਾਇਰਾ ਵੱਡਾ ਹੁੰਦਾ ਜਾਂਦਾ। ਜਿਵੇਂ ਬੱਚਾ ਛੇ ਸੱਤ ਸਾਲ ਦਾ ਹੋ ਗਿਆ, ਫਿਰ ਉਹ ਦੋਸਤ ਮਿੱਤਰ ਬਣਾਉਣੇ ਸ਼ੁਰੂ ਕਰ ਦਿੰਦਾ। ਜਿਵੇਂ ਜਿਵੇਂ ਉਹ ਵੱਡਾ ਹੁੰਦਾ ਜਾਵੇਗਾ ਉਵੇਂ ਉਵੇਂ ਉਹਦਾ ਦਾਇਰਾ ਵੀ ਸੰਗਤ ਦਾ ਵੱਡਾ ਹੁੰਦਾ ਜਾਂਦਾ। ਤੇ ਜਿਹੋ ਜਿਹੀ ਉਹ ਸੰਗਤ ਕਰਦਾ, ਜਿਹੋ ਜਿਹੀ ਉਹ ਸੰਗਤ ਕਰਦਾ, ਉਹੋ ਜਿਹਾ ਫਲ ਉਹਨੂੰ ਪ੍ਰਾਪਤ ਹੁੰਦਾ। ਜਿਵੇਂ ਭਗਤ ਕਬੀਰ ਸਾਹਿਬ ਕਹਿੰਦੇ ਨਾ, ਕਬੀਰ ਮਨ ਪੰਖੀ ਭਇਓ ਉਡ ਉਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਕਹਿੰਦੇ ਮਨ ਵੀ ਜਿਹੜਾ ਨਾ ਇੱਕ ਪੰਛੀ ਦੀ ਤਰ੍ਹਾਂ ਹੈ। ਜਿਵੇਂ ਕਹਿੰਦੇ ਪੰਛੀ ਉੱਡਦਾ, ਕਿਤੇ ਕਿਸੇ ਦਰਖਤ ਤੇ ਜਾ ਕੇ ਬੈਠਦਾ ਹੈ, ਕਿਤੇ ਕਿਸੇ ਦਰਖਤ ਤੇ ਜਾ ਕੇ ਬੈਠ ਜਾਂਦਾ, ਕਿਤੇ ਨਿੰਮ ਤੇ ਬੈਠਦਾ, ਕਿਤੇ ਟਾਹਲੀ ਤੇ ਬੈਠਦਾ, ਕਿਤੇ ਅੰਬ ਤੇ ਜਾ ਕੇ ਬੈਠ ਜਾਂਦਾ। ਤੇ ਜਿਹੋ ਜਿਹੇ ਦਰਖਤ ਦੇ ਉੱਤੇ ਬੈਠਦਾ ਉਹੋ ਜਿਹੇ ਫਲ ਉਹਨੂੰ ਪ੍ਰਾਪਤ ਹੁੰਦੇ ਆ। ਜੇ ਨਿੰਮ ਦੇ ਦਰਖਤ ਤੇ ਬੈਠਦਾ ਤੇ ਉਹਨੂੰ ਕੁੜੱਤਣ ਵਾਲਾ ਫਲ ਪ੍ਰਾਪਤ ਹੁੰਦਾ। ਜੇ ਉਹ ਅੰਬ ਦੇ ਦਰਖਤ ਤੇ ਬੈਠਦਾ ਉਹਨੂੰ ਮਿੱਠਾ ਫਲ ਪ੍ਰਾਪਤ ਹੁੰਦਾ। ਤੇ ਜੇ ਉਹ ਜਾ ਕਰਕੇ ਉੱਚੀ ਜਗ੍ਹਾ ਦੇ ਉੱਤੇ, ਜਿਵੇਂ ਸਿੰਮਲ ਰੁੱਖ ਦਾ ਜ਼ਿਕਰ ਆਉਂਦਾ, ਸਿੰਮਲ ਤੇ ਜਾ ਕੇ ਬੈਠਦਾ ਤੇ ਉੱਥੇ ਤਾਂ ਫਲ ਵੀ ਫਿੱਕੇ ਤੇ ਫੁੱਲ ਵੀ ਬਕ ਬਕੇ, ਉਹਦੇ ਫਲ ਵੀ ਬਕ ਬਕੇ ਤੇ ਫੁੱਲ ਵੀ ਫਿੱਕੇ ਹੁੰਦੇ, ਕੋਈ ਰੰਗ ਨਹੀਂ ਹੁੰਦਾ। ਤਾਂ ਉੱਥੇ ਉਹਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ ਮਿੱਠਾ ਖਾਣ ਵਾਸਤੇ, ਕੋਈ ਉਹਦੀ ਆਸ ਪੂਰੀ ਨਹੀਂ ਹੁੰਦੀ। ਭਾਵ ਕਿ ਜਿਹੋ ਜਿਹੀ ਕੋਈ ਸੰਗਤ ਕਰਦਾ ਉਹੋ ਜਿਹਾ ਫਲ ਪ੍ਰਾਪਤ ਕਰ ਲੈਂਦਾ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਕਿ ਦੇਖੋ ਵੀ ਮਨ ਵੀ ਮਨੁੱਖ ਦਾ ਜਿਹੜਾ ਨਾ ਪੰਛੀ ਦੀ ਨਿਆਈਂ ਇਹ ਵੀ ਉੱਡਦਾ ਰਹਿੰਦਾ, ਟਿਕ ਕੇ ਨਹੀਂ ਬਹਿੰਦਾ। ਇਹ ਵੀ ਜਿਹੋ ਜਿਹਿਆਂ ਦੀ ਕਹਿੰਦੇ ਸੰਗਤ ਕਰਦਾ ਨਾ ਉਹੋ ਜਿਹਾ ਹੀ ਫਲ ਇਹਨੂੰ ਪ੍ਰਾਪਤ ਹੋ ਜਾਂਦਾ। ਜੇ ਅਸੀਂ ਮਾੜੇ ਬੰਦਿਆਂ ਕੋਲ ਬੈਠਾਂਗੇ ਤਾਂ ਸਾਡਾ ਜੀਵਨ ਵੀ ਮਾੜਾ ਹੋ ਜਾਵੇਗਾ। ਤਾਂ ਹੀ ਮਹਾਰਾਜ ਕਹਿੰਦੇ ਸੱਤੀ ਪਹਿਰੀ ਸੱਤ ਭਲਾ ਬਹੀਐ ਪੜਿਆ ਪਾਸ, ਉਥੈ ਪਾਪ ਪੁੰਨ ਵਿਚਾਰੀਐ ਕੂੜੈ ਘਟੈ ਰਾਸ। ਕਹਿੰਦੇ ਉਹ ਪਹਿਰਾਂ ਦੇ ਵਿੱਚੋਂ ਪਹਿਰ ਭਲਾ ਹੈ ਕਿ ਜੇ ਪੜ੍ਹਿਆਂ ਦੇ ਪਾਸ ਬੈਠੀਏ। ਕਿਹੜੇ ਪੜ੍ਹੇ ਹੋਏ? ਇੱਥੇ ਦੁਨਿਆਵੀ ਪੜ੍ਹਾਈ ਦੀ ਗੱਲ ਨਹੀਂ ਹੈ। ਪੜ੍ਹੇ ਹੋਏ ਉਹ ਜਿਹੜੇ ਪਰਮੇਸ਼ਰ ਦੇ ਰਸਤੇ ਤੇ ਚੱਲਣ ਵਾਲੇ, ਭਗਤੀ ਕਰਨ ਵਾਲੇ ਮਹਾਂਪੁਰਸ਼ ਨੇ ਨਾ, ਬੰਦਗੀ ਕਰਨ ਵਾਲੇ ਗੁਰਮੁਖ ਜਨ ਨੇ, ਬੰਦਗੀ ਕਰਨ ਵਾਲੀਆਂ ਰੂਹਾਂ ਨੇ, ਉਹਨਾਂ ਕੋਲੇ ਬੈਠ।
ਜਦੋਂ ਉਹਨਾਂ ਕੋਲੇ ਬੈਠੇਗਾ ਕੀ ਹੋਵੇਗਾ? ਉੱਥੇ ਪਾਪ ਪੁੰਨ ਵਿਚਾਰੀਐ, ਉੱਥੇ ਪਾਪ ਤੇ ਪੁੰਨ ਦੀ ਵਿਚਾਰ ਹੋਵੇਗੀ। ਕੂੜੈ ਘਟੈ ਰਾਸ, ਤੇ ਜਿਹੜੀ ਤੂੰ ਪੂੰਜੀ ਜਿਹੜੀ ਇਕੱਠੀ ਕਰੀ ਬੈਠਾ ਨਾ ਆਪਣੇ ਅੰਦਰ ਕੂੜ ਦੀ, ਝੂਠ ਦੀ, ਉਹ ਤੇਰੇ ਅੰਦਰੋਂ ਘਟਣੀ ਸ਼ੁਰੂ ਹੋ ਜਾਵੇਗੀ। ਜਦੋਂ ਤੂੰ ਗੁਰੂ ਦੀ ਸੰਗਤ ਵਿੱਚ ਆ ਕੇ ਬੈਠੇਗਾ, ਨਾਮ ਜਪਣ ਵਾਲਿਆਂ ਕੋਲੇ ਆ ਕੇ ਬੈਠੇਗਾ, ਸਿਮਰਨ ਭਜਨ ਕਰਨ ਵਾਲਿਆਂ ਕੋਲੇ ਬੈਠੇਗਾ ਨਾ ਕਰਕੇ ਤੇਰਾ ਮਨ ਜਿਹੜਾ ਹੈ ਉਹਦੇ ਵਿੱਚੋਂ ਕੂੜ ਦੀ, ਝੂਠ ਦੀ ਪੂੰਜੀ ਜਿਹੜੀ ਹੈ ਨਾ ਉਹ ਘਟਣੀ ਸ਼ੁਰੂ ਹੋ ਜਾਵੇਗੀ। ਤੇਰਾ ਜੀਵਨ ਦੇ ਵਿੱਚ ਸੱਤ, ਸੰਤੋਖ, ਦਇਆ, ਧਰਮ, ਸਹਿਣਸ਼ੀਲਤਾ, ਨਿਮਰਤਾ, ਇਹ ਗੁਣ ਆਉਣ ਲੱਗ ਪੈਣਗੇ। ਇਸ ਕਰਕੇ ਭਾਈ ਸਾਹਿਬ ਕਹਿੰਦੇ ਕਿ ਸਾਧ ਸੰਗਤ ਦਾ ਹੀ ਫਲ ਹੈ ਇਹੋ। ਚੰਗੇ ਕਰਮ ਕਰਾਂਗੇ ਤਾਂ ਚੰਗਾ ਫਲ ਪ੍ਰਾਪਤ ਹੋ ਜਾਂਦਾ, ਮਾੜੇ ਕਰਮ ਕਰਾਂਗੇ ਤਾਂ ਮਾੜਾ ਫਲ ਪ੍ਰਾਪਤ ਹੋ ਜਾਂਦਾ। ਜਿਵੇਂ ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਣਕ ਉਧਾਰੇ। ਵੀ ਕਹਿੰਦੇ ਸੰਗਤ ਦਾ ਗੁਣ ਤਾਂ ਬਹੁਤ ਵੱਡਾ ਹੈ, ਸੰਗਤ ਦਾ ਪਰਉਪਕਾਰ। ਬਾਣੀ ਦੇ ਵਿੱਚ ਚੰਗੀ ਸੰਗਤ ਕਰਨ ਵਾਸਤੇ ਸਾਨੂੰ ਕਿਹਾ ਕਿ ਜੀਵ ਸੰਗਤ ਕਰ, ਸੱਤ ਦੀ ਸੰਗਤ ਕਰ, ਸੱਚੇ ਸੱਚ ਦੇ ਨਾਲ ਜੁੜ। ਕਹਿੰਦੇ ਸੰਗਤ ਦਾ ਗੁਣ ਪਰਉਪਕਾਰ ਕਿੱਡਾ ਵੱਡਾ, ਪੜ ਸੂਆ ਗਣਕ ਉਧਾਰੇ, ਗਣਕਾ ਵਰਗੀਆਂ ਉਹ ਪਾਪਣਾ ਉਤਰ ਗਈਆਂ, ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਗਣਕਾ ਪਾਪਣ ਸੀ ਨਾ, ਦੋ ਗਣਕਾਂ ਦਾ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ। ਇੱਕ ਗਣਕਾ ਉਹਦਾ ਜ਼ਿਕਰ ਜਿਹਨੂੰ ਸੂਆ, ਸੂਆ ਦਾ ਅਰਥ ਤੋਤਾ ਦਿੱਤਾ ਇੱਕ ਮਹਾਂਪੁਰਸ਼ ਨੇ। ਕਹਿੰਦੇ ਉਹ ਗਣਕਾ ਜਿਹੜੀ ਸੀ ਨਾ ਵੇਸਵਾ ਸੀ, ਵੇਸਵਾ ਮਾੜੇ ਕਰਮ ਕਰਦੀ ਸੀ। ਇੱਕ ਰਾਤ ਨੂੰ ਕੀ ਹੋਇਆ, ਕੋਈ ਪਿਛਲਾ ਉਹਦਾ ਕਰਮ ਜਾਗਿਆ, ਕੋਈ ਸਾਧੂ ਮਹਾਤਮਾ ਕਿਤੇ ਜਾ ਰਹੇ ਸੀ ਯਾਤਰਾ ਤੇ, ਤੇ ਬਾਰਿਸ਼ ਬਹੁਤ ਹੋਣ ਲੱਗ ਪਈ, ਮੀਂਹ ਪੈਣ ਲੱਗ ਪਿਆ, ਤੇ ਉਹਨਾਂ ਨੇ ਦੀਵਾ ਜਗਦਾ ਦੇਖਿਆ ਵੇਸਵਾ ਦੇ ਘਰੇ। ਜਾ ਕੇ ਦਰਵਾਜ਼ਾ ਖੜਕਾਇਆ, ਤੇ ਜਦੋਂ ਦਰਵਾਜ਼ਾ ਖੜਕਾਇਆ ਨਾ ਤਾਂ ਦਰਵਾਜ਼ਾ ਖੁੱਲਿਆ ਤੇ ਸਾਹਮਣੇ ਵੇਸਵਾ ਜਿਹੜੀ ਖੜੀ ਸੀ ਗਣਕਾ, ਉਹ ਕਹਿਣ ਲੱਗੀ, ਬਾਬਾ ਜੀ ਦੱਸੋ ਕੀ ਚਾਹੀਦਾ? ਕਿਉਂਕਿ ਹੁਣ ਦੇਖੋ ਮਹਾਂਪੁਰਸ਼ ਸੀ, ਤੇ ਮਹਾਂਪੁਰਸ਼ਾਂ ਨੇ ਅੱਗੋਂ ਕਿਹਾ, ਬੇਟਾ ਰਾਤ ਬਹੁਤ ਹੋ ਗਈ, ਮੀਂਹ ਪੈ ਰਿਹਾ, ਮੈਂ ਯਾਤਰਾ ਤੇ ਜਾਣਾ ਸੀ, ਪਰ ਮੀਂਹ ਦੇ ਵਿੱਚ ਯਾਤਰਾ ਕਰਨੀ ਚੰਗੀ ਨਹੀਂ ਹੁੰਦੀ, ਕੋਈ ਪਤਾ ਨਹੀਂ ਹੁੰਦਾ ਮੀਂਹ ਦੇ ਵਿੱਚ ਕਈ ਵਾਰ ਬੰਦਾ ਰਸਤਾ ਵੀ ਭਟਕ ਜਾਂਦਾ ਜਾਂ ਕੋਈ ਨੁਕਸਾਨ ਵੀ ਹੋ ਜਾਂਦਾ, ਇਸ ਕਰਕੇ ਮੈਂ ਆਰਾਮ ਕਰਨਾ ਚਾਹੁੰਦਾ, ਤੇ ਬੇਟਾ ਤੇਰੇ ਕੋਲੇ ਜੇ ਥਾਂ ਹੈ ਤਾਂ ਮੈਨੂੰ ਥੋੜ੍ਹੀ ਜਿਹੀ ਜਗ੍ਹਾ ਦੇ ਦੇ। ਅੱਗੋਂ ਗਣਕਾ ਕਹਿਣ ਲੱਗੀ, ਬਾਬਾ ਜੀ ਮਹਾਂਪੁਰਸ਼ੋ, ਵੀ ਮੈਂ ਤਾਂ ਪਾਪੀ ਹਾਂ, ਮੇਰੇ ਕੋਲੇ ਤਾਂ ਪੁਰਸ਼ ਆਉਂਦੇ ਨੇ ਤੇ ਮੈਂ ਤਾਂ ਮਾੜੇ ਕਰਮ ਕਰਨ ਵਾਲੀ ਹਾਂ, ਤੇ ਅੱਜ ਤੱਕ ਕਦੇ ਵੀ ਕਿਸੇ ਨੇ ਉਹਨੂੰ ਆ ਕਰਕੇ ਧੀ ਦੀ ਨਿਗਾਹ ਨਾਲ ਨਹੀਂ ਵੇਖਿਆ ਸੀ, ਕਿਸੇ ਨੇ ਬੇਟਾ ਜਾਂ ਪੁੱਤਰੀ ਨਹੀਂ ਕਿਹਾ ਸੀ ਉਹਨੂੰ।
ਤੇ ਜਦੋਂ ਉਹ ਮਹਾਂਪੁਰਸ਼ਾਂ ਨੇ ਬਚਨ ਕਿਹਾ ਤੇ ਉਹਦੇ ਅੰਦਰ ਸ਼ਾਂਤੀ ਵਰਤ ਗਈ ਵੀ ਕੋਈ ਮੈਨੂੰ ਪੁੱਤਰੀ ਕਹਿ ਰਿਹਾ, ਕੋਈ ਬੇਟਾ ਕਹਿ ਰਿਹਾ। ਤੇ ਇਸ ਕਰਕੇ ਕਹਿੰਦੇ ਵੀ ਉਹ ਕਹਿਣ ਲੱਗੇ ਕਿ ਬਾਬਾ ਜੀ ਮੇਰੇ ਮੈਂ ਤਾਂ ਪਾਪਣ ਆ, ਮੇਰੇ ਕੋਲ ਕਿੱਥੇ ਜਗ੍ਹਾ, ਤੁਸੀਂ ਇੱਥੇ ਕਿੱਥੇ ਰਹੋਗੇ? ਕਹਿਣ ਲੱਗੇ ਕੋਈ ਗੱਲ ਨਹੀਂ, ਇੱਕ ਖੂੰਜੇ ਦੇ ਵਿੱਚ ਮੈਂ ਰਾਤ ਬਤੀਤ ਕਰ ਲਵਾਂਗਾ। ਉਹ ਮਹਾਂਪੁਰਸ਼ ਕਹਿੰਦੇ ਰਾਤ ਉੱਥੇ ਰਹੇ। ਜਦੋਂ ਸਵੇਰ ਹੋਈ ਨਾ ਤੇ ਸੋਚਿਆ ਵੀ ਇਹਨੇ ਸੰਗਤ ਤਾਂ ਕਰ ਲਈ, ਹੁਣ ਸਾਧੂ ਦੀ ਭਾਗ ਕੋਈ ਜਾਗ ਪਿਆ, ਭਾਵੇਂ ਥੋੜਾ ਸਮਾਂ ਹੀ ਕੀਤੀ ਸੰਗਤ, ਬਚਨ ਬਲਾਸ ਥੋੜਾ ਸਮਾਂ ਹੀ ਹੋਏ। ਕਬੀਰ ਏਕ ਘੜੀ ਆਧੀ ਘੜੀ ਆਧੀ ਫੁਨ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੈ ਸੋ ਲਾਭ। ਵੀ ਇੱਕ ਘੜੀ ਕਰ ਲੈ ਮਹਾਰਾਜ ਕਹਿੰਦੇ ਤੂੰ ਸੰਗਤ, ਇੱਕ ਘੜੀ ਚੌਵੀ ਮਿੰਟ ਦੀ ਹੁੰਦੀ ਆ, ਵੀ ਚੌਵੀ ਮਿੰਟ ਕੱਢਿਆ ਕਰ ਤੂੰ ਆਪਣੀ ਜ਼ਿੰਦਗੀ, ਚੌਵੀ ਘੰਟੇ ਹੁੰਦੇ ਨੇ ਨਾ, ਤੇ ਚੌਵੀ ਮਿੰਟ ਕੱਢਿਆ ਕਰ ਆਪਣੇ ਜੀਵਨ ਨੂੰ ਸਫਲ ਕਰਨ ਵਾਸਤੇ। ਕਹਿੰਦੇ ਜੇ ਚੌਵੀ ਮਿੰਟ ਨਹੀਂ ਕੱਢ ਸਕਦਾ ਬਾਰਾਂ ਕੱਢ ਲੈ, ਇੱਕ ਘੜੀ ਆਧੀ ਘੜੀ ਵੀ ਅੱਧੀ ਕਰ ਲੈ, ਉਦੋਂ ਬਾਰਾਂ ਮਿੰਟ ਹੀ ਕੱਢ ਲਿਆ ਕਰ, ਗੁਰੂ ਕੋਲੇ ਬੈਠਿਆ ਕਰ, ਮਹਾਤਮਾ ਪੁਰਸ਼ਾਂ ਦੇ ਬਚਨ ਸੁਣਿਆ ਕਰ। ਆਧੀ ਹੂੰ ਤੇ ਫੁਨ ਆਦ, ਵੀ ਅੱਧੀ ਕਰ ਲੈ, ਜੇ ਬਾਰਾਂ ਮਿੰਟ ਨਹੀਂ ਪੰਜ ਮਿੰਟ ਹੀ ਕੱਢ ਲਿਆ ਕਰ, ਤੇ ਜੇ ਪੰਜ ਮਿੰਟ ਵੀ ਨਹੀਂ ਹੁੰਦੇ ਉਦੋਂ ਵੀ ਅੱਧੀ ਢਾਈ ਮਿੰਟ ਹੀ ਕਿਤੇ ਗੁਰੂ ਕੋਲੇ ਆ ਕੇ ਬੈਠ ਜਿਆ ਕਰ। ਵੀ ਬੈਠਿਆ ਤਾਂ ਕਰਨਾ ਗੁਰੂ ਕੋਲੇ, ਗੱਲ ਤਾਂ ਕੋਈ ਸੁਣਿਆ ਕਰਨਾ ਗੁਰੂ ਦੀ, ਕਿਸੇ ਮਹਾਤਮਾ ਪੁਰਸ਼ ਦੀ, ਗੁਰਮੁਖ ਜਨ ਦਾ ਕੋਈ ਬਚਨ ਸੁਣਿਆ ਕਰ, ਜਿਹਦੇ ਕਰਕੇ ਤੇਰਾ ਭਲਾ ਹੋ ਜਾਵੇ। ਹੁਣ ਸੰਗਤ ਸਾਧੂ ਨਾਲ ਬਚਨ ਤਾਂ ਹੋ ਗਏ, ਸਾਧੂ ਨੇ ਸੋਚਿਆ ਵੀ ਇਹਦਾ ਭਲਾ ਕਰ ਦਈਏ। ਉਹ ਜਾਣ ਲੱਗਾ ਨਾ ਸਵੇਰੇ, ਉਹਨੂੰ ਕਹਿਣ ਲੱਗਾ ਪੁੱਤਰੀ ਆ ਤੋਤਾ ਲੈ ਲਾ, ਤੇ ਇਸ ਤੋਤੇ ਨੂੰ ਨਾ ਤੂੰ ਸਵੇਰੇ ਉੱਠ ਕੇ ਰਾਮ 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 ਜਪਾਇਆ ਕਰ। ਤੇ ਉਹ ਕਹਿਣ ਲੱਗੇ ਠੀਕ ਹੈ ਮਹਾਂਪੁਰਸ਼ੋ, ਤੋਤਾ ਲੈ ਕੇ ਰੱਖ ਲਿਆ। ਹੁਣ ਰੋਜ਼ ਉੱਠਦੀ ਆ, ਮਹਾਂਪੁਰਸ਼ਾਂ ਦਾ ਬਚਨ ਕਮਾਉਣ ਲੱਗ ਪਈ। ਬਾਣੀ ਵਿੱਚ ਵੀ ਬਚਨ ਆਉਂਦਾ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਵੀ ਜਿਹੜਾ ਬਚਨ ਕਮਾ ਲੈਂਦਾ ਨਾ ਮਹਾਂਪੁਰਸ਼ਾਂ ਦਾ, ਉਹ ਤਰ ਜਾਂਦਾ, ਉਹਦਾ ਉਧਾਰ ਹੋ ਜਾਂਦਾ। ਕਹਿੰਦੇ ਫਿਰ ਕੀ ਹੋਇਆ, ਰੋਜ਼ ਉੱਠਦੀ ਹੈ, ਤੋਤੇ ਨੂੰ ਉੱਠ ਕੇ ਰਾਮ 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 ਜਪਾਉਂਦੀ ਹੈ। ਹੁਣ ਇੱਕ ਦਿਨ ਕੀ ਹੋਇਆ, ਰਾਮ ਰਾਮ ਜਪਾਉਂਦਿਆਂ ਉਹਦੀ ਲਗਨ ਬਣ ਗਈ, ਰੋਜ਼ ਉੱਠਣ ਲੱਗ ਪਈ, ਨੇਮ ਬਣ ਗਿਆ। ਜਦੋਂ ਨਿਤਨੇਮ ਬਣ ਗਿਆ, ਨੇਮ ਬਣ ਗਿਆ, ਨਿਯਮ ਬਣ ਗਿਆ ਰੋਜ਼ ਦਾ। ਕਹਿੰਦੇ ਇੱਕ ਦਿਨ ਉੱਠੀ ਹੈ, ਉੱਠ ਕੇ ਕਹਿੰਦੇ ਤੋਤੇ ਨੂੰ ਕਹਿਣ ਲੱਗੀ ਬੋਲ ਰਾਮ ਰਾਮ ਰਾਮ। ਤੋਤਾ ਬੋਲਦਾ ਹੀ ਨਹੀਂ, ਤੋਤਾ ਬੋਲਦਾ ਹੀ ਨਹੀਂ ਪਿਆ। ਕਹਿੰਦੇ ਫਿਰ ਪਿੰਜਰੇ ਦੇ ਵਿੱਚ ਜਦੋਂ ਹੱਥ ਪਾਇਆ ਨਾ, ਤੇ ਪਿੰਜਰੇ ਦੇ ਵਿੱਚ ਕੀ ਸੀ, ਸੱਪ ਨੇ ਤੋਤੇ ਨੂੰ ਮਾਰ ਦਿੱਤਾ ਸੀ ਤੇ ਸੱਪ ਬੈਠਾ ਹੋਇਆ ਸੀ ਪਿੰਜਰੇ ਦੇ ਵਿੱਚ। ਉਹ ਸੱਪ ਨੇ ਉਧਰੋਂ ਤੋਤੇ ਨੂੰ ਕਹਿੰਦੀ ਵੀ ਬੋਲ ਰਾਮ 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 ਰਾਮ, ਤੇ ਪਰ ਕਹਿੰਦੇ ਸੱਪ ਨੇ ਕਹਿੰਦੇ ਇਹਨੂੰ ਡੰਗ ਮਾਰ ਦਿੱਤਾ।
ਹੁਣ ਮੁਖ ਦੇ ਵਿੱਚ ਰਾਮ ਰਾਮ ਸੀ ਉਹਦੇ, ਤੇ ਕਹਿੰਦੇ ਦੇਖੋ ਸਾਰੀ ਜ਼ਿੰਦਗੀ ਉਹ ਪਾਪ ਕਰਮ ਕਰਦੀ ਰਹੀ, ਪਰ ਇੱਕ ਸਾਧੂ ਮਹਾਤਮਾ ਦੀ ਸੰਗਤ ਕੀਤੀ। ਉਸ ਸੰਗਤ ਨੇ, ਸਾਧੂ ਦੀ ਸੰਗਤ ਨੇ ਉਹਨੂੰ ਤਾਰ ਦਿੱਤਾ। ਦੇਖੋ ਪੜ ਸੂਆ ਗਣਕ ਉਧਾਰੇ, ਕਿ ਸੂਏ ਨੂੰ ਪੜਾਉਂਦੀ ਹੋਈ ਕਹਿੰਦੇ ਗਣਕਾ ਜਿਹੜੀ ਸੀ ਨਾ ਉਹ ਤਰ ਗਈ। ਸੂਏ ਨੂੰ ਪੜਾਉਂਦੀ, ਤੋਤੇ ਨੂੰ ਪੜਾਉਂਦੀ ਪੜਾਉਂਦੀ, ਤੋਤੇ ਨੂੰ ਰਾਮ ਰਾਮ ਜਪਾਉਂਦੀ ਗਣਕਾ ਦਾ ਉਧਾਰ ਹੋ ਗਿਆ। ਇਸ ਕਰਕੇ ਇੱਥੇ ਭਾਈ ਸਾਹਿਬ ਜੀ ਕਹਿੰਦੇ ਆ, ਸਾਧ ਅਸਾਧ ਸੰਗਤ ਫਲ ਪਾਇਆ, ਕਿ ਜੇ ਜਿਹੋ ਜਿਹਾ ਬੰਦਿਆਂ ਦੀ ਸੰਗਤ ਵਿੱਚ ਆਪਾਂ ਬੈਠਾਂਗੇ, ਸਾਧ ਗੁਰਮੁਖ ਹੋ ਗਏ, ਅਸਾਧ ਮਨਮੁਖ ਹੋ ਗਏ, ਤੇ ਉਹੋ ਜਿਹਾ ਹੀ ਫਲ ਸਾਨੂੰ ਜਿਹੜਾ ਹੈ ਪ੍ਰਾਪਤ ਹੋ ਜਾਂਦਾ। ਜੇ ਚੰਗੇ ਬੰਦਿਆਂ ਦੀ ਸੰਗਤ ਵਿੱਚ ਬੈਠਾਂਗੇ, ਸਾਡਾ ਜੀਵਨ ਵੀ ਉੱਚਾ ਸੁੱਚਾ ਬਣ ਜਾਵੇਗਾ। ਜੇ ਮਾੜੇ ਬੰਦਿਆਂ ਕੋਲੇ ਬੈਠਾਂਗੇ ਤਾਂ ਸਾਡਾ ਵੀ ਸਾਨੂੰ ਵੀ ਸਾਡਾ ਜੀਵਨ ਹੈ ਜਿਹੜਾ ਉਹ ਮਾੜਾ ਹੋ ਜਾਵੇਗਾ। ਇਸ ਕਰਕੇ ਅਸੀਂ ਆਪ ਇਹ ਸੋਚਣਾ ਕਿ ਸੰਗਤ ਕਿਸ ਤਰ੍ਹਾਂ ਦੀ ਕਰਨੀ ਹੈ। ਮਨੁੱਖਾ ਜਨਮ ਜਿਹੜਾ ਦੁਰਲੱਭ ਹੈ, ਵਾਰ-ਵਾਰ ਪ੍ਰਾਪਤ ਨਹੀਂ ਹੁੰਦਾ। ਸੋ ਭਾਈ ਸਾਹਿਬ ਜੀ ਨੇ ਕਿਰਪਾ ਕਰਦਿਆਂ ਹੋਇਆਂ ਇਹ ਦੋ ਪੌੜੀਆਂ ਦੇ ਵਿੱਚ, ਪੰਜ ਨੰਬਰ ਪੌੜੀ ਅਤੇ ਛੇ ਨੰਬਰ ਪੌੜੀ ਦੇ ਵਿੱਚ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ। ਮਹਾਰਾਜ ਜੀ ਕਿਰਪਾ ਕਰਨ ਇਹ ਪਵਿੱਤਰ ਪਾਵਨ ਉਪਦੇਸ਼ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਸਾਡਾ ਜਿਹੜਾ ਜੀਵਨ ਹੈ ਸੰਸਾਰ ਵਿੱਚ ਆਇਆ ਹੋਇਆ ਸਫਲ ਹੋ ਜਾਵੇ। ਅਸੀਂ ਵੀ ਮਨੁੱਖ ਜਨਮ ਦੀ ਉੱਤਮਤਾ ਮਹਾਨਤਾ ਨੂੰ ਸਮਝ ਕੇ ਚੰਗੇ ਕਰਮ ਕਰੀਏ, ਵਿਸ਼ੇ ਵਿਕਾਰਾਂ ਤੋਂ ਬਚੀਏ, ਨਸ਼ਿਆਂ ਤੋਂ ਬਚ ਕਰਕੇ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਆਪਣਾ ਜੀਵਨ ਬਤੀਤ ਕਰੀਏ। ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਸਿਵ ਸ਼ਕਤੀ ਵਿੱਚ ਖੇਲ ਕਰ, ਜੋਗ ਭੋਗ ਬਹੁ ਚਲਤ ਬਣਾਇਆ, ਸਾਧ ਅਸਾਧ ਸੰਗਤ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।